ਦੋਸਤ ਮੁਹੰਮਦ ਖਾਨ ਨੇ ਕਾਬਲ ਦੀ ਧਰਤੀ ਦੇ ਉੱਤੇ ਇੱਕ ਵੱਡਾ ਦਰਬਾਰ ਲਾਇਆ, ਕਹਿੰਦਾ ਕਾਫਰਾਂ ਨੂੰ ਖਤਮ ਕਰ ਦਿਓ। ਉਹ ਕਹਿੰਦਾ ਸਾਡੇ ਵੱਡ ਵਡੇਰੇ ਹਿੰਦੁਸਤਾਨ ਜਾਂਦੇ ਸੀ, ਪੰਜਾਬ ਜਾਂਦੇ ਸੀ, ਉੱਥੋਂ ਦੇ ਮੰਦਰ ਤੋੜ ਆਉਂਦੇ ਸੀ, ਉੱਥੋਂ ਦੀਆਂ ਲੜਕੀਆਂ ਲਿਆ ਕੇ ਤੇ ਗਜ਼ਨੀ ਦੇ ਬਾਜ਼ਾਰਾਂ ਵਿੱਚ ਅਸੀਂ ਟਕੇ ਟਕੇ ਤੇ ਵੇਚਦੇ ਸਾਂ। ਸਾਡੀਆਂ ਤੇ ਅੱਖਾਂ 'ਚ ਅੱਖਾਂ ਪਾ ਕੇ ਨਹੀਂ ਸੀ ਕੋਈ ਗੱਲ ਕਰਦਾ। ਪਰ ਕੁਝ ਸਮੇਂ ਤੋਂ ਇਹਨਾਂ ਸਿੱਖੜਿਆਂ ਨੇ ਸਾਡਾ ਰਾਹ ਰੋਕਿਆ ਹੋਇਆ ਹੈ। ਇਹਨਾਂ ਸਿੱਖੜਿਆਂ ਦਾ ਮਲੀਆ ਮੇਟ ਕਰਕੇ ਰੱਖਣਾ ਹੈ। ਇੱਕ ਤੇ ਹਰੀ ਸਿੰਘ ਨਲੂਏ ਦੇ ਸਾਹਮਣੇ ਜਾਣ ਵਾਸਤੇ ਛੇਤੀ ਕੀਤਿਆਂ ਤਿਆਰ ਕੋਈ ਨਾ ਹੋਇਆ, ਕਿਉਂਕਿ ਪਤਾ ਜਦੋਂ ਲੜਾਈ ਹੋਣੀ ਹੈ ਤੇ ਹਰੀ ਸਿੰਘ ਨਲੂਏ ਨੇ ਵੀ ਜੰਗ ਚ ਆ ਸਕਦਾ। ਕਿੱਡਾ ਵੱਡਾ ਜਨੂਨ ਹੋਵੇਗਾ ਦੋਸਤ ਮੁਹੰਮਦ ਖਾਨ ਦੇ ਸਿਰ ਤੇ। ਉਹ ਲੋਕਾਂ ਨੂੰ ਆਵਾਜ਼ ਮਾਰ ਕੇ ਪਿੰਡੋਂ ਪਿੰਡੀ ਕਹਿੰਦਾ, ਡਰੋ ਨਾ, ਜੇ ਹਰ ਘਰ 'ਚ ਦੋ ਪੁੱਤ ਆ ਤੇ ਇੱਕ ਪੁੱਤ ਦਿਓ, ਜੰਗ ਨੂੰ ਖੜਨਾ ਮੈਂ। ਜੇ ਘਰ 'ਚ ਪੰਜ ਪੁੱਤ ਆ ਤੇ ਤਿੰਨ ਪੁੱਤ ਦਿਓ, ਕਿਉਂਕਿ ਮੇਰੇ ਪੰਜ ਪੁੱਤ ਆ ਤੇ ਮੈਂ ਪੰਜੇ ਪੁੱਤ ਸਿੱਖ ਕੌਮ ਦਾ ਬੀ ਨਾਸ ਕਰਨ ਵਾਸਤੇ ਅੱਗੇ ਲਾ ਕੇ ਤੋਰੂੰਗਾ। ਫਿਰ ਜਾ ਕੇ ਲੋਕਾਂ ਨੇ ਘਰਾਂ ਚੋਂ ਮੁੰਡੇ ਕੱਢੇ ਵੀ ਇਹਨੇ ਵੀ ਪੰਜ ਦੇ ਦਿੱਤੇ ਆ। ਵੇਖਦਿਆਂ ਵੇਖਦਿਆਂ ਗਿਣਤੀ 40-42 ਹਜ਼ਾਰ ਹੋ ਗਈ। ਹੁਣ ਇੱਥੇ ਸਿੱਖਾਂ ਵਾਸਤੇ ਦੋ ਚੀਜ਼ਾਂ ਨੇ। ਇੱਕ ਤੇ ਹਰੀ ਸਿੰਘ ਨਲੂਆ ਬਿਮਾਰ ਹੋ ਕੇ ਪਸ਼ਾਵਰ ਬੈਠਾ ਹੈ, ਡਾਕਟਰ ਵੈਦ ਹਕੀਮਾਂ ਨੇ ਦਿੱਤਾ ਜਵਾਬ ਕਿ ਤਾਪ ਇੰਨਾ ਚੜ੍ਹਿਆ ਵਾ ਵੀ ਮੰਜੇ ਤੋਂ ਪੈਰ ਥੱਲੇ ਲਾਹੁਣਾ ਵੀ ਮੌਤ ਨੂੰ ਸੱਦਾ ਦੇਣਾ ਹੈ। ਦੂਜੀ ਗੱਲ, ਬਾਰਡਰਾਂ ਦੀ ਫੌਜ ਸਾਰੀ ਅੰਮ੍ਰਿਤਸਰ ਆਈ ਸੀ, ਬਾਰਡਰ ਖਾਲੀ ਪਏ ਸੀ ਉਦੋਂ। ਕਿਉਂ? ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਸੀ ਤੇ ਸ਼ੇਰੇ ਪੰਜਾਬ ਦੇ ਪੋਤਰੇ ਦਾ ਵਿਆਹ ਹੋਣ ਕਰਕੇ ਵੱਡੇ ਵੱਡੇ ਅਫਸਰ ਅੰਗਰੇਜ਼ਾਂ ਦੇ ਵੀ ਆਉਣੇ ਸੀ ਤੇ ਸ਼ੇਰੇ ਪੰਜਾਬ ਚਾਹੁੰਦਾ ਸੀ ਕਿ ਦੁਨੀਆ ਨੂੰ ਦੱਸਿਆ ਜਾਵੇ ਵੀ ਸਾਡੇ ਖਾਲਸੇ ਦੀ ਫੌਜ ਕਿੰਨੀ ਤਗੜੀ ਆ। ਇਸ ਕਰਕੇ ਬਾਰਡਰਾਂ ਤੇ ਫੌਜ ਬੜੀ ਘੱਟ ਰਹਿ ਗਈ ਸੀ। ਸਾਰੀ ਫੌਜ ਸ਼੍ਰੀ ਅੰਮ੍ਰਿਤਸਰ ਆਈ ਸੀ, ਕਿਉਂਕਿ ਬਰਾਤ ਅੰਮ੍ਰਿਤਸਰ ਤੋਂ ਅਟਾਰੀ ਜਾਣੀ ਸੀ। ਕੰਵਰ ਨੌ ਨਿਹਾਲ ਦਾ ਵਿਆਹ ਸ਼ਾਮ ਸਿੰਘ ਅਟਾਰੀ ਦੀ ਧੀ ਬੀਬੀ ਨਾਨਕੀ ਨਾਲ ਹੋਣਾ ਸੀ। ਏਦਾਂ ਕਹਿ ਲਓ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਤੇ ਸਭ ਤੋਂ ਮਹਿੰਗਾ ਵਿਆਹ ਕੰਵਰ ਨੌ ਨਿਹਾਲ ਦਾ ਤੇ ਸ਼ਾਮ ਸਿੰਘ ਅਟਾਰੀ ਦੀ ਧੀ ਦਾ ਹੋਇਆ। ਆ ਕੁਝ ਕੁ ਸਮਾਂ ਪਹਿਲਾਂ ਬੜਾ ਰੌਲਾ ਪਿਆ ਮੀਡੀਏ ਵਿੱਚ, ਬੜਾ ਰੌਲਾ ਪਿਆ ਟੀਵੀ ਤੇ, ਮੋਬਾਈਲਾਂ ਵਿੱਚ। ਭਾਰਤ ਦੇ ਸਭ ਤੋਂ ਅਮੀਰ ਆਦਮੀ ਮੁਕੇਸ਼ ਅੰਬਾਨੀ ਹੋਣਾਂ ਨੇ, ਅਨਿਲ ਅੰਬਾਨੀ ਹੋਣਾਂ ਨੇ, ਉਹਨਾਂ ਦੇ ਪਰਿਵਾਰ ਨੇ ਆਪਣੇ ਪੁੱਤ ਦਾ ਵਿਆਹ ਕੀਤਾ। ਦੁਨੀਆ ਭਰ ਦੇ ਮਹਿੰਗੇ ਤਮਾਸ਼ਬੀਨ, ਤਮਾਸ਼ਬੀਨ ਮਤਲਬ ਗਾਉਣ ਵਜਾਉਣ ਵਾਲੇ, ਦੁਨੀਆ ਭਰ ਦੇ ਮਹਿੰਗੇ ਤਮਾਸ਼ਬੀਨ ਲਿਆਂਦੇ ਗਏ ਉੱਥੇ।
ਜਦੋਂ ਵਿਆਹ ਦੀ ਮੈਂ ਫੋਟੋ ਵੇਖੀ ਤੇ ਮੈਂ ਬੜਾ ਹੈਰਾਨ ਹੋਇਆ। ਵਿਆਹ ਕਰਾਉਣ ਵਾਲੇ ਪੰਡਤ ਭੁੰਜੇ ਬੈਠੇ ਸੀ ਤੇ ਆਪ ਸਾਰਾ ਟੱਬਰ ਕੁਰਸੀਆਂ ਤੇ ਚੜ੍ਹ ਕੇ ਬੈਠਾ ਸੀ। ਲੋਕੀ ਕਹਿੰਦੇ ਬੜਾ ਮਹਿੰਗਾ ਵਿਆਹ ਹੋਇਆ। ਜਿਹੜਾ ਵਿਆਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਦਾ ਤੇ ਸ਼ਾਮ ਸਿੰਘ ਅਟਾਰੀ ਦੀ ਧੀ ਦਾ ਹੋਇਆ ਵਾ, ਉਸ ਵਿਆਹ ਦੇ ਹਿਸਾਬ ਨਾਲ ਉਹ ਵਿਆਹ ਪਾਸ਼ਕੂ ਵੀ ਨਹੀਂ ਸੀ ਹੈਗਾ। 5 ਲੱਖ ਬਰਾਤੀ, 5 ਲੱਖ ਬਰਾਤੀ ਅੰਮ੍ਰਿਤਸਰ ਤੋਂ ਲੈ ਕੇ ਤੇ ਅਟਾਰੀ ਤੱਕ ਸੜਕ ਦੇ ਦੋਵਾਂ ਪਾਸਿਆਂ ਤੇ ਖਲੋਤਾ ਸੀ ਉਦਣ, ਦੋਵਾਂ ਪਾਸਿਆਂ। ਇੱਕ ਬਹੁਤ ਵੱਡੇ ਸੁਨਿਆਰੇ ਨੇ ਕੰਵਰ ਨੌ ਨਿਹਾਲ ਵਾਸਤੇ ਇੱਕ ਸਿਹਰਾ ਲਿਆਂਦਾ ਸੀ, ਮੱਥੇ ਤੇ ਲਾਉਣ ਵਾਸਤੇ ਸਿਹਰਾ, ਤੇ ਉਹਦੀਆਂ ਜਿਹੜੀਆਂ ਤਾਰਾਂ ਸੀ, ਉਹਦੀਆਂ ਜਿਹੜੀਆਂ ਤੰਦਾਂ ਸੀ, ਉਹ ਸਾਰੀਆਂ ਸੋਨੇ ਦੀਆਂ ਬਣੀਆਂ ਸੀ। ਜਦੋਂ ਉਹ ਸਿਹਰਾ ਲਿਆਂਦਾ ਗਿਆ, ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਦੇ ਮੱਥੇ ਤੇ ਲਾਉਣ ਲੱਗੇ, ਉਹਨੇ ਸਿਹਰਾ ਵੇਖ ਕੇ ਤੇ ਇੱਕਦਮ ਪਛਾਣ ਕਰਕੇ ਆਖਿਆ, ਮੇਰੇ ਪੋਤਰੇ ਦੇ ਮੱਥੇ ਤੇ ਸਿਹਰਾ ਨਾ ਲਾਇਓ। ਕਹਿੰਦੇ ਕਿਉਂ? ਕਹਿੰਦਾ ਸਿਹਰਾ ਸੋਹਣਾ ਬੜਾ ਲੱਗਾ ਵਾ, ਮਹਿੰਗਾ ਬੜਾ ਵਾ ਤੇ ਸੋਹਣਾ ਇੰਨਾ ਵਾ ਵੀ ਜੀ ਕਰਦਾ ਇਹਨੂੰ ਹੱਥ ਤੇ ਰੱਖ ਕੇ ਵੇਖੀ ਜਾਵਾਂ। ਮੇਰੇ ਮਨ ਦੀ ਰੀਝ ਆ, ਇਹ ਸਿਹਰਾ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦਿਓ। ਉਹ ਸਿਹਰਾ ਮੁੜ ਕੇ darbarsahib ਚੜ੍ਹਾ ਦਿੱਤਾ ਸੀ ਸ਼ੇਰੇ ਪੰਜਾਬ ਨੇ। ਇੱਕ ਮਹਿੰਗੀ ਚਾਨਣੀ ਲੱਗੀ ਸੀ। ਫਰਕ ਕੀ ਆ ਉਸ ਵਿਆਹ 'ਚ ਤੇ ਇਸ ਵਿਆਹ 'ਚ? ਇੱਕ ਮਹਿੰਗੀ ਚਾਨਣੀ ਜਿਹਦੀ ਕੀਮਤ ਉਹਨਾਂ ਦਿਨਾਂ 'ਚ ਕਰੋੜਾਂ ਰੁਪਈਏ ਸੀ, ਉਹ ਚਾਨਣੀ ਲੱਗੀ, ਸ਼ੇਰੇ ਪੰਜਾਬ ਨੂੰ ਵਿਖਾਉਣ ਲੈ ਗਏ। ਸ਼ੇਰੇ ਪੰਜਾਬ ਨੇ ਆਖਿਆ ਚਾਨਣੀ ਲਾਹ ਦਿਓ। ਚਾਨਣੀ ਲਾਉਣ ਵਾਲੇ ਕਹਿੰਦੇ ਜੀ ਕੱਪੜਾ ਪਸੰਦ ਨਹੀਂ ਆਇਆ, ਕਢਾਈ ਪਸੰਦ ਨਹੀਂ ਆਈ, ਹੀਰੇ ਮੋਤੀ ਪਸੰਦ ਨਹੀਂ ਆਏ, ਚਾਨਣੀ ਲਾਹੁਣੀ ਕਿਉਂ ਆ? ਹੁਣ ਜਵਾਬ ਵੇਖੋ ਸ਼ੇਰੇ ਪੰਜਾਬ ਦਾ, ਕਹਿੰਦਾ ਧਰਤੀ ਹੋਵੇ ਗੁਰੂ ਰਾਮਦਾਸ ਦੀ, ਚਾਨਣੀਆਂ ਲੱਗਣ ਸਾਡੇ ਟੱਬਰ ਦੇ ਸਿਰਾਂ ਤੇ, ਸਾਡਾ ਟੱਬਰ ਅੱਜ ਹੈਗਾ ਵਾ, ਕੱਲ੍ਹ ਨੂੰ ਮੁੱਕ ਜਾਣਾ ਵਾ। ਚਾਨਣੀਆਂ ਲਾਉਣੀਆਂ ਤੇ ਗੁਰੂ ਰਾਮਦਾਸ ਦੇ ਜਾ ਕੇ ਲਾਓ, ਜਿਹਨੇ ਜੁਗੋ ਜੁਗ ਅਟੱਲ ਦੁਨੀਆ ਤੇ ਰਹਿਣਾ ਵਾ। ਆ ਨਿਮਰਤਾ ਦਾ ਸਿਖਰ ਆ, ਨਿਮਰਤਾ ਦਾ। ਇੱਥੇ ਤੇ ਕੌਲੀਆਂ ਚਮਚੇ ਚੜ੍ਹਾ ਕੇ ਸਾਰੇ ਟੱਬਰ ਦੇ ਨਾਂ ਲਿਖਾਉਂਦੇ ਅਸੀਂ, ਅਗਲਾ ਚਾਨਣੀ ਲਾਹ ਕੇ ਵੀ ਗੁਰੂ ਰਾਮਦਾਸ ਨੂੰ ਦੇ ਗਿਆ। ਇੱਥੇ ਪੱਖਾ ਲੈ ਆਈਏ ਤੇ ਤਦ ਸਾਰੇ ਟੱਬਰ ਦੇ ਨਾਂ ਚਾਹੀਦੇ ਸਾਨੂੰ ਤਿੰਨਾਂ ਪਰਾਂ ਉੱਤੇ, ਗਲਾਸੀਆਂ ਚਮਚਿਆਂ ਦੇ ਸਾਡੇ ਨਾਂ ਚਾਹੀਦੇ ਆ। ਪ੍ਰਬੰਧਕਾਂ ਨੂੰ ਨਾਂ ਹੁੱਬ ਕੇ ਲਿਖਾਉਣਾ, ਚਲੋ ਠੀਕ ਆ, ਉਹਨਾਂ ਨੇ ਵੈਸੇ ਰੱਖਣੀ ਹੁੰਦੀ ਆ ਵੀ ਕਿਹਦੇ ਪੈਸੇ ਆਏ ਕਿਹਦੇ ਨੇ। ਮੰਨ ਲਓ ਕਿਸੇ ਨੇ ਕੋਈ ਮਾਇਆ ਦਿੱਤੀ ਇੱਥੇ, ਛੁੱਟ ਵੀ ਜਾਵੇ ਪ੍ਰਬੰਧਕਾਂ ਕੋਲ ਉਗਰਾਹੀ ਲਿਖਣ ਲੱਗਿਆ ਤੇ ਕਿੱਡਾ ਕੁ ਲੋਹੜਾ ਆ ਗਿਆ ਉੱਥੇ। ਰੁਪਈਆ 500 ਦਿੱਤਾ ਹੋਊ, 2000 ਦਿੱਤਾ ਹੋਊ, 5000 ਦਿੱਤਾ ਹੋਊਗਾ। ਮੈਂ ਬਹੁਤੇ ਮੇਲਿਆਂ 'ਚ ਵੇਖਿਆ ਪ੍ਰਬੰਧਕਾਂ ਨੂੰ ਦੀਵਾਨ ਥੋੜ੍ਹਾ ਸੁੱਝਣ ਡਿਆ ਹੁੰਦਾ, ਉਹਨਾਂ ਨੂੰ ਇਹ ਸੁੱਝਣ ਹੁੰਦਾ ਵੀ ਜੇ ਕਿਸੇ ਦਾ ਨਾਂ ਰਹਿ ਗਿਆ ਨਾ, ਉਹਨੇ ਪੂਰਾ ਸਾਲ ਗਲ 'ਚ ਪਰਨਾ ਪਾਉਣ ਤੱਕ ਜਾਣਾ ਵੀ ਸਾਡਾ ਨਹੀਂ ਬੋਲਿਆ ਸਟੇਜ ਤੇ ਭਾਈ।
ਤੇ ਅਰਦਾਸ ਕੀ ਆ? ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਅਰਦਾਸ ਇੱਥੋਂ ਸ਼ੁਰੂ ਕਰਦੇ ਆ ਤੇ ਨਾਂ ਕਾਪੀਆਂ ਤੇ ਲੱਭਣ ਡਏ। ਜਿਹੜੇ ਬੰਦੇ ਦਾ ਨਾਂ ਉਸ ਪਿਓ ਦੇ ਖਾਤੇ 'ਚ ਨਹੀਂ ਬੋਲਣ ਡਿਆ, ਸਾਡੀ ਕਿਹੜੀ ਗੱਲ ਹੈ, ਭਾਵੇਂ ਤਿੰਨ ਵਾਰੀ ਬੁਲਾ ਲਓ, ਅਸੀਂ ਤੇ ਬੋਲ ਹੀ ਦੇਣਾ। ਕੋਸ਼ਿਸ਼ ਕਰੋ ਨਾਂ ਗੁਰੂ ਗ੍ਰੰਥ ਸਾਹਿਬ ਦੇ ਖਾਤੇ 'ਚ ਬੋਲੇ, ਤੇ ਜਦੋਂ ਉਹਦੇ ਖਾਤੇ 'ਚ ਨਾਂ ਬੋਲਿਆ ਨਾ, ਫਿਰ ਇੱਕ ਸ਼ਬਦ ਮੂੰਹ 'ਚੋਂ ਤੁਹਾਡੇ ਆਪੇ ਨਿਕਲੂਗਾ, ਵਿਣ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਫਿਰ ਤੁਸੀਂ ਆਪੇ ਕਹਿਣਾ ਵਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਫਿਰ ਨਹੀਂ ਤੁਸੀਂ ਕਹੋਗੇ ਵੀ ਹੁੱਬ ਕੇ ਨਾਂ ਲਿਖ ਸਾਡਾ ਕਾਪੀ ਤੇ। 5 ਲੱਖ ਬੰਦਾ ਸ਼ੇਰੇ ਪੰਜਾਬ ਦੇ ਪੋਤਰੇ ਦੇ ਵਿਆਹ ਤੇ ਆਇਆ ਤੇ ਹੈਰਾਨ ਹੋਵੋਗੇ, ਇੱਕ ਕੋਹ ਦਾ ਘੇਰਾ ਬਣਾਇਆ ਗਿਆ, ਇੱਕ ਕੋਹ ਦਾ ਘੇਰਾ ਜਿਹਦੇ 4 ਦਰਵਾਜ਼ੇ ਰੱਖੇ ਗਏ। ਤੇ ਸ਼ੇਰੇ ਪੰਜਾਬ ਨੇ ਐਲਾਨ ਕੀਤਾ ਕਿ ਜਿਹੜਾ ਬੰਦਾ ਜਿੰਨੇ ਜੀ ਲੈ ਕੇ ਆ ਜੇ, ਉਹਨੂੰ ਜੀ ਪ੍ਰਤੀ ਸੋਨੇ ਦੀਆਂ ਮੋਹਰਾਂ ਦੇਣੀਆਂ। ਮੰਨ ਲਓ ਇੱਕ ਬੰਦਾ ਗਿਆ, ਨਾਲ ਜੇ ਕੁੱਤਾ ਲੈ ਜੇ ਨਾ ਆਪਣਾ, ਉਹਨੂੰ ਤਾਂ ਵੀ 2 ਮੋਹਰਾਂ ਦੇਣੀਆਂ ਵਾ। ਜੇ ਇੱਕ ਬੰਦਾ ਗਿਆ ਤੇ 4 ਬੱਕਰੀਆਂ ਲੈ ਜੇ, ਉਹਨੂੰ 5 ਮੋਹਰਾਂ ਦੇਣੀਆਂ ਵਾ। ਆਹ ਦਿਲ ਸੀ ਸ਼ੇਰੇ ਪੰਜਾਬ ਦਾ। ਇੱਕ ਫਕੀਰ ਗਿਆ ਕੀੜਿਆਂ ਦੇ ਭੌਂ ਤੇ, ਉਹਨੇ ਕੀੜੇ ਇਕੱਠੇ ਕਰਕੇ ਤੇ ਗਾਗਰ ਚ ਪਾ ਲਏ ਤੇ ਗਾਗਰ ਉੱਤੋਂ ਘੁੱਟ ਕੇ ਬੰਨ੍ਹ ਲਈ। ਤੇ ਜਦੋਂ ਉੱਥੇ ਮੋਹਰਾਂ ਲੈਣ ਦੀ ਵਾਰੀ ਆਈ ਤੇ ਸਿਪਾਹੀ ਨੇ ਤੇ ਇੱਕ ਮੋਹਰ ਹੀ ਦੇਣੀ ਸੀ, ਤੇ ਫਕੀਰ ਨੇ ਰੌਲਾ ਪਾ ਲਿਆ, ਕਹਿੰਦਾ ਮੇਰੇ ਜੀਆਂ ਦੇ ਹਿਸਾਬ ਨਾਲ ਮੋਹਰਾਂ ਦੇ। ਸ਼ੇਰੇ ਪੰਜਾਬ ਨੇ ਐਲਾਨ ਕੀਤਾ, ਜਿੰਨੇ ਜੀ ਓਨੀਆਂ ਮੋਹਰਾਂ। ਉਹ ਕਹਿੰਦਾ ਵੀ ਤੂੰ ਕੱਲਾ? ਕਹਿੰਦਾ ਕੱਲਾ ਕਿਉਂ ਆ, ਸੁੱਖ ਨਾਲ ਜੀ ਲਿਆਂਦੇ ਨਾਲ। ਫਕੀਰ ਆਪਣੀ ਸਕੀਮ ਤੇ ਹੀ ਸੁੱਖ ਨਾਲ ਜੀ ਲਿਆਂਦੇ ਆ। ਰੌਲਾ ਵੱਧ ਗਿਆ, ਰੌਲਾ ਚੱਲ ਗਿਆ ਸ਼ੇਰੇ ਪੰਜਾਬ ਤੱਕ। ਸ਼ੇਰੇ ਪੰਜਾਬ ਕਹਿੰਦਾ ਵੀ ਮਸਲਾ ਕੀ ਏ? ਮੋਹਰਾਂ ਵੰਡਣ ਵਾਲਾ ਕਹਿੰਦਾ ਜੀ ਤੁਸੀਂ ਆਖਿਆ ਇੱਕ ਜੀ ਤੇ ਇੱਕ ਮੋਹਰ, ਇਹ ਕੱਲਾ ਆ ਕੇ ਕਹਿੰਦਾ ਵੀ ਮੈਨੂੰ ਮੋਹਰਾਂ ਦਾ ਭਾਂਡਾ ਭਰ ਕੇ ਦੇ। ਫਕੀਰ ਕਹਿੰਦਾ ਮੈਂ ਜੀ ਲਿਆਂਦੇ ਆ। ਕਹਿੰਦਾ ਕਿੱਥੇ? ਜਦੋਂ ਉਹਨੇ ਭਾਂਡੇ ਦਾ ਉੱਤੋਂ ਕੱਪੜਾ ਚੁੱਕਿਆ ਨਾ, ਤੇ ਵਿੱਚ ਕੀੜੇ ਕੁਰਬਲ ਕੁਰਬਲ ਕਰਨ ਡਏ। ਕਹਿੰਦਾ ਇੰਨੇ ਜੀ ਆ ਤੇ ਇੰਨੀਆਂ ਮੋਹਰਾਂ ਚਾਹੀਦੀਆਂ। ਹੁਣ ਇਨਸਾਫ ਸ਼ੇਰੇ ਪੰਜਾਬ ਦਾ। ਕਹਿੰਦਾ ਕੋਈ ਨਹੀਂ, ਇੰਨੀਆਂ ਦੇ ਦਿਆਂਗੇ, ਇਹ ਸਾਰੇ ਕੀੜੇ ਕਰ ਢੇਰੀ ਤੇ ਇੱਕ ਵੀ ਭੱਜ ਕੇ ਇੱਧਰ ਉੱਧਰ ਨਹੀਂ ਜਾਣਾ ਚਾਹੀਦਾ, ਤੇ ਗਿਣ ਗਿਣ ਕੇ ਭਾਂਡੇ 'ਚ ਪਾਈ ਜਾ। ਫਕੀਰ ਨੇ ਸੋਚਿਆ ਇਹਦੇ ਪਹਿਰਾ ਲਾ ਕੇ ਵੀ ਨਹੀਂ ਮੇਰੇ ਕੋਲ ਫੜੇ ਜਾਣੇ। ਉਹ ਕਹਿੰਦਾ ਜਿੰਨੇ ਦੇ ਸਕਦਾ ਓਨੇ ਦੇ ਦੇ। ਸ਼ੇਰੇ ਪੰਜਾਬ ਕਹਿੰਦਾ ਇਹਦੀ ਗਾਗਰ ਭਰ ਦਿਓ ਮੋਹਰਾਂ ਦੇ ਨਾਲ। ਆਹ ਵਾ ਸ਼ੇਰੇ ਪੰਜਾਬ ਦਾ ਦਿਲ, ਆਹ ਦਿਲ ਆ ਮਹਾਰਾਜਾ ਰਣਜੀਤ ਸਿੰਘ ਦਾ।